ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਅਸੀਂ ਇੱਕ ਬਹੁਤ ਹੀ ਜਿਹੜਾ punjab ਦੀ ਦੁਖਦੀ ਰਗ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ punjab ਦੇ ਵਿੱਚੋਂ ਨਸ਼ਿਆਂ ਦੀ ਬਿਮਾਰੀ ਦਾ ਖਾਤਮਾ ਕਰਾਂਗੇ, ਕੋਹੜ ਨੂੰ ਕੱਢਾਂਗੇ, ਤੁਹਾਡੇ ਜਿਹੜੇ ਬੱਚੇ ਬੈਠੇ ਆ ਇਹਨਾਂ ਨੂੰ ਬਹੁਤ ਵਧੀਆ ਕਿਸਮ ਦੀ ਵਿੱਦਿਆ ਦੇਵਾਂਗੇ, ਪੜ੍ਹਾਵਾਂਗੇ ਇਹਨਾਂ ਨੂੰ, ਕੰਮ ਸਿਖਾਵਾਂਗੇ, ਕੰਮ ਤੇ ਲਾਵਾਂਗੇ, ਖੇਡ ਦੇ ਮੈਦਾਨ ਬਣਾਵਾਂਗੇ ਔਰ ਬਾਕੀ ਪਿੰਡਾਂ ਦੀ ਡਿਵੈਲਪਮੈਂਟ ਕਰਾਂਗੇ, ਸਿਹਤ ਸਹੂਲਤਾਂ ਦੇਵਾਂਗੇ। ਅਸੀਂ ਬਹੁਤ ਸਾਰੀ ਉਹਦੇ ਵਿੱਚੋਂ ਵਾਅਦੇ ਪੂਰੇ ਹੋਏ ਆ। ਤੁਹਾਡਾ ਬਿਜਲੀ ਵਾਲਾ, ਤੁਹਾਡੇ ਬਿੱਲ ਜ਼ੀਰੋ ਆਉਣ ਲੱਗੇ ਹੋਣਗੇ, ਸਿਹਤ ਸਹੂਲਤਾਂ ਬਿਹਤਰ ਹੋਈਆਂ, ਰਜਿੰਦਰਾ ਹਸਪਤਾਲ, ਮਾਤਾ ਕੌਸ਼ੱਲਿਆ ਹਸਪਤਾਲ, ਕੱਲੇ ਕੱਲੇ ਪਿੰਡ, ਤੁਹਾਡੇ ਪਿੰਡ ਵੀ ਗੱਡੀ ਆਉਂਦੀ ਹੋਣੀ, ਦਵਾਈ ਦੇਣ ਆਉਂਦੀ ਸੀ ਨਾ ਜੀ, ਉਹ ਵੀ ਮੋਦੀ ਸਾਹਿਬ ਨੇ ਬੰਦ ਕਰਾਤੀ। ਪਾਣੀ ਵੀ ਖੋਹ ਰਹੇ ਆ, ਪਿੰਡਾਂ ਦੀਆਂ ਸੜਕਾਂ ਦੇ ਪੈਸੇ ਬੰਦ ਕਰਤੇ, ਮੰਡੀਆਂ ਦੇ ਪੈਸੇ ਬੰਦ ਕਰਤੇ। ਉਹਦੇ ਬਾਵਜੂਦ ਵੀ ਮਾਨ ਸਾਹਿਬ ਨੂੰ ਤੁਸੀਂ ਦਬਾ ਨਹੀਂ ਸਕਦੇ। ਮਾਨ ਸਾਹਿਬ ਨੇ ਜਿਹੜਾ ਸਪੈਸ਼ਲ ਗ੍ਰਾਂਟ ਕਰਕੇ ਤੁਹਾਡੀ ਸੜਕ ਵੀ ਮਨਜ਼ੂਰ ਹੋ ਗਈ ਆ, ਬੜੀ ਜਲਦੀ ਤੁਹਾਡੀ ਸੜਕ ਬਣੇਗੀ। ਸਾਡੇ ਪਿੰਡ ਦਾ ਟੋਭਾ, ਵਿਹੜੇ ਦੇ ਭਾਗ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ, ਜਦੋਂ ਪਿੰਡ ਨੂੰ ਆਉਂਦੇ ਸਭ ਤੋਂ ਪਹਿਲਾਂ ਤੁਹਾਡਾ ਟੋਭਾ ਆਉਂਦਾ। ਇਹਨੂੰ ਸਾਫ਼ ਕਰਨਾ, ਡੂੰਘਾ ਕਰਨਾ, ਇਹਦਾ ਪਾਣੀ ਵਾਹੀਯੋਗ ਕਰਕੇ ਇਹਨੂੰ ਖੇਤਾਂ ਤੱਕ ਲੈ ਕੇ ਜਾਣਾ, ਤਾਂ ਇਹ ਗੱਲ ਬਣੂਗੀ। ਇਹ ਵੀ ਸਾਰੇ ਕੰਮ ਕਰ ਰਹੇ ਆ, ਬਟ ਸਭ ਤੋਂ ਜ਼ਿਆਦਾ ਜ਼ਰੂਰੀ ਜਿਹਦੇ ਵਾਸਤੇ ਮੈਂ ਅੱਜ ਆਇਆ, ਆਪਾਂ ਇਕੱਠੇ ਹੋ ਕੇ ਪ੍ਰਣ ਕਰਨਾ ਹੈ। ਔਰ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਆਪਣੇ ਬਹੁਤ ਸਾਰੇ ਜਿਹੜੇ ਤੁਹਾਡੇ ਸਾਰੇ ਸਮੂਹ ਨਗਰ ਨਿਵਾਸੀ ਆ, ਸਰਪੰਚ ਸਾਹਿਬ ਹੈ ਗੁਰਨਾਮ ਸਿੰਘ, ਸਾਡੇ ਬਲਾਕ ਪ੍ਰਧਾਨ ਹੈ ਸੰਜੀਵ ਰਾਏ ਜੀ, ਔਰ ਤੁਹਾਡੇ ਮੈਂਬਰ ਪੰਚਾਇਤ ਹੈ ਗੁਲਜ਼ਾਰ ਸਿੰਘ, ਰਜਿੰਦਰ, ਪਰਮਜੀਤ ਕੌਰ, ਸੁਖਵਿੰਦਰ ਕੌਰ, ਪਰਮਜੀਤ ਕੌਰ, ਪਰਮਜੀਤ ਕੌਰ ਦੋ ਹੈ ਤੁਹਾਡੇ ਨਾ ਜੀ, ਅਮਜਦ ਖਾਨ, ਗੁਰਪ੍ਰੀਤ ਸਿੱਧੂ। ਇਹ ਗੁਰਪ੍ਰੀਤ ਸਾਹਿਬ ਤੇ ਅਮਜਦ ਸ਼ਾਇਦ ਆਏ ਨਹੀਂ ਹੈ। ਇਹ ਸਾਂਝਾ ਮਸਲਾ ਹੈ, ਕਿਸੇ ਪਾਰਟੀ ਦਾ ਮਸਲਾ ਨਹੀਂ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਭ ਨੇ ਆਉਣਾ, ਸਭ ਨੇ ਯੋਗਦਾਨ ਪਾਉਣਾ। ਸਾਡੇ 100 ਹੋਰ ਤੁਹਾਡੇ ਪਿੰਡ ਦੇ ਮਸਲੇ ਹੋ ਸਕਦੇ ਆ, ਬਟ ਪਿੰਡ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਤੇ ਇਸੇ ਤਰ੍ਹਾਂ ਸਰਬਜੀਤ ਬੈਠੇ ਆ ਬੀਬਾ ਜੀ ਆਪਣੇ, ਬਲਜੀਤ ਕੌਰ ਜੀ ਬੈਠੇ ਆਂਗਣਵਾੜੀ ਤੋਂ, ਇਹ ਆਸ਼ਾ ਵਰਕਰ ਹੈ। ਇਹ ਸਾਰੀ ਤੁਹਾਡੀ ਟੀਮ ਹੈ ਪਿੰਡ ਦੀ, ਔਰ ਤੁਸੀਂ ਸਾਰੇ ਪਤਵੰਤੇ ਇਸ ਟੀਮ ਦੇ ਮੈਂਬਰ ਹੋ ਜਿਨ੍ਹਾਂ ਨੇ punjab ਨੂੰ, ਤੁਸੀਂ ਜੱਸੋਵਾਲ ਨੂੰ ਰੰਗਲਾ punjab ਬਣਾਉਣਾ। ਤੁਹਾਡੇ ਵਾਸਤੇ ਥੋੜ੍ਹਾ ਜਿਹਾ ਚਿੰਤਾ ਦਾ ਵਿਸ਼ਾ ਇਹ ਵੀ ਹੈ ਕਿ ਤੁਹਾਡੀ ਵੱਟ ਸਾਂਝੀ ਆ ਰੌਂਗਲੇ ਦੇ ਨਾਲ, ਨਹਿਰ ਟੱਪ ਕੇ ਰੌਂਗਲੇ ਦੀ ਜ਼ਮੀਨ ਹੈ ਨਾ, ਔਰ ਜਿਹੜਾ ਸਭ ਤੋਂ ਜ਼ਿਆਦਾ ਪਟਿਆਲੇ 'ਚ ਨਸ਼ਾ ਮਿਲਦਾ ਸੀ ਰੌਂਗਲੇ 'ਚ ਮਿਲਦਾ ਸੀ। ਉਹਨਾਂ ਨੂੰ ਹੁਣ ਵੱਟੋ ਵੱਟ ਪਵਾਇਆ ਔਰ ਉਹਨੂੰ ਭਜਾਇਆ ਸੀ। ਹੁਣ ਪਿੰਡ 'ਚ ਨਹੀਂ ਵੜਦੇ, ਆਪਣੇ ਘਰਾਂ 'ਚ ਨਹੀਂ ਵੜ ਸਕਦੇ, ਔਰ ਉਹਨਾਂ ਦੇ ਉੱਤੇ ਹੋਰ ਵੀ ਕਾਰਵਾਈ ਹੋਣ ਜਾ ਰਹੀ ਹੈ। ਕਾਨੂੰਨੀ ਪਹਿਲੂ ਦੇਖ ਰਹੇ ਆ, ਤੁਹਾਡੇ ਸਾਹਮਣੇ ਆ। ਮਾਨ ਸਰਕਾਰ ਨੇ ਬੜਾ ਸਿੱਧਾ ਮੈਸੇਜ ਦਿੱਤਾ, ਸਿੱਧਾ ਸੁਨੇਹਾ ਦਿੱਤਾ ਵੀ ਜਿਹੜਾ ਬੰਦਾ ਨਸ਼ਾ ਕਰਦਾ ਉਹ ਗੁਨਾਹਗਾਰ ਨਹੀਂ ਹੈ, ਉਹ ਮਰੀਜ਼ ਹੈ, ਉਹਨੂੰ ਮਰੀਜ਼ ਸਮਝਾਂਗੇ, ਉਹਦਾ ਇਲਾਜ ਕਰਾਂਗੇ। ਤੁਹਾਨੂੰ ਭੈਣਾਂ ਨੂੰ, ਭਰਾਵਾਂ ਨੂੰ, ਜਿਹੜੀਆਂ ਮਾਤਾ, ਤੁਹਾਨੂੰ ਰੋਣ ਦੀ ਲੋੜ ਨਹੀਂ ਹੈ, ਤੁਸੀਂ ਇਕੱਲੇ ਨਹੀਂ ਹੋ ਇਸ ਲੜਾਈ 'ਚ, ਸਾਰੀ ਸਰਕਾਰ ਤੁਹਾਡੇ ਨਾਲ ਹੈ, ਸਾਰਾ punjab ਤੁਹਾਡੇ ਨਾਲ ਹੈ ਮੇਰੀਓ ਭੈਣੋ।
ਤੇ ਇੱਕ ਵਾਰ ਜ਼ੋਰਦਾਰ ਤਾਲੀਆਂ ਮੇਰੀਆਂ ਭੈਣਾਂ ਵਾਸਤੇ ਜਿਹੜੀਆਂ ਇੰਨੀ ਵੱਡੀ ਗਿਣਤੀ ਚ ਆਈਆਂ। ਤੁਹਾਡੇ ਨਾਲ ਆ ਭਾਈ ਅਸੀਂ ਸਾਰੇ ਜਣੇ। ਜਿਹੜਾ ਬੱਚਾ ਨਸ਼ਾ ਕਰਦਾ ਸਾਨੂੰ ਦੇ ਦਿਓ, ਅਸੀਂ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾ ਦਾਂਗੇ, ਚਾਰ ਪੈਸੇ ਕਮਾਉਣ ਜੋਗੇ ਕਰ ਦਾਂਗੇ, ਤੁਹਾਡੇ ਬੁਢਾਪੇ ਦੀ ਲਾਠੀ ਬਣਨਗੇ ਉਹ। ਲੇਕਿਨ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਨਹੀਂ ਛੱਡਦੇ ਜੀ। ਪੁਲਿਸ ਉਹਨਾਂ ਦੇ ਪਿੱਛੇ ਹੋਏਗੀ, ਕੁਟਾਪਾ ਹੋਏਗਾ, ਉਹ ਅੱਗੇ ਅੱਗੇ ਤੇ ਪੁਲਿਸ ਪਿੱਛੇ ਪਿੱਛੇ, ਜਾਂ ਤਾਂ ਪੰਜਾਬ ਛੱਡ ਕੇ ਭੱਜ ਜਾਣਗੇ ਜਾਂ ਕੁੱਟਦੇ ਕੁੱਟਦੇ ਜੇਲ੍ਹ ਲੈ ਜਾਣਗੇ ਜਾਂ ਕਿਸੇ ਹਸਪਤਾਲ 'ਚ ਪਹੁੰਚ ਜਾਣਗੇ ਜਾਂ ਸਿਵਿਆਂ 'ਚ ਪਹੁੰਚ ਜਾਣਗੇ। ਔਰ ਕੋਈ ਨਹੀਂ, ਜਿਹੜੀ ਪਾਪ ਦੀ ਕਮਾਈ ਨਾਲ ਜਿਹੜਾ ਉਹਨਾਂ ਨੇ ਕੋਈ ਬਣਾ ਰਿਹਾ ਮਕਾਨ, ਉਹ ਲੱਭੂਗਾ ਨਹੀਂ ਤੁਹਾਨੂੰ, ਉਹਨੂੰ ਢਾਹ ਢੇਰੀ ਕਰਕੇ ਮਿੱਟੀ 'ਚ ਮਿਲਾ ਦਾਂਗੇ ਉਹਨੂੰ। ਤੇ ਇਸ ਕਰਕੇ ਬੜੀ ਸਖਤ ਤਾੜਨਾ ਉਹਨਾਂ ਵਾਸਤੇ। ਉਹਨਾਂ ਨੂੰ ਵੀ ਹੈ, ਉਹਨਾਂ ਦੀ ਵੀ ਕੋਈ ਮਾਂ ਹੈ, ਉਹਦੀ ਵੀ ਕੋਈ ਭੈਣ ਹੈ, ਸ਼ਾਦੀਸ਼ੁਦਾ ਹੋਣਗੇ। ਉਹਨਾਂ ਨੇ ਆਪਣੀਆਂ ਔਰਤਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਵੀ ਇਸ ਧੰਦੇ ਦੇ ਵਿੱਚ ਸ਼ਾਮਲ ਕਰ ਲਿਆ ਉਹਨਾਂ ਨੇ। ਜੇ ਤੁਹਾਡੀ ਕੋਈ ਡੰਗਰ ਵੀ ਟੋਭੇ ਦੇ ਵਿੱਚ ਗਿਰ ਜਾਏ, ਤੁਸੀਂ ਬਾਹਰ ਕੱਢਦੇ ਉਹਨਾਂ ਨੂੰ? ਜਿਹੜੇ ਬੱਚੇ ਨਸ਼ੇ ਵਿੱਚ ਆ, ਟੋਭੇ 'ਚ ਗਿਰੇ ਹੋਏ ਆ, ਖੂਹ 'ਚ ਗਿਰੇ ਹੋਏ ਆ ਗੰਦੇ 'ਚ, ਉਹਨਾਂ ਨੂੰ ਬਾਹਰ ਕੱਢਣਾ, ਨਲਾਉਣਾ, ਧੋਣਾ, ਸਫਾਈ ਕਰਨੀ ਆ, ਸਮਝਾਉਣਾ, ਪੜ੍ਹਾਉਣਾ, ਲਿਖਾਉਣਾ, ਕੋਈ ਕੰਮ ਸਿਖਾਉਣਾ, ਕੋਈ ਟਰੈਕਟਰ ਮਕੈਨਿਕ ਬਣ ਜਾਏ, ਕੋਈ ਕੰਪਿਊਟਰ ਸਿੱਖ ਜਾਏ, ਉਹ ਸਿਖਾ ਕੇ ਫਿਰ ਉਹਨਾਂ ਨੂੰ ਕੰਮ ਵੀ ਦੇਣਾ, ਗ੍ਰਾਂਟਾਂ ਦੇਣੀਆਂ, ਪੈਸੇ ਦੇਣੇ। ਜਿਹੜਾ ਛੱਡੂਗਾ, ਜਿਵੇਂ ਬੱਚਿਆਂ ਨੇ ਛੱਡਿਆ, ਤੁਹਾਨੂੰ ਮਿਲ ਕੇ ਗਏ ਆ, ਨਸ਼ਾ ਛੱਡ ਕੇ ਲਾਈਨ ਤੇ ਆਣਾ। ਸੋ ਅੱਜ ਦਾ ਸਾਡਾ ਜਿਹੜਾ ਮੁੱਦਾ ਹੈ, ਮੈਂ ਇਹ ਗੱਲ ਕਰ ਰਿਹਾ, ਤੁਹਾਡੇ ਪਿੰਡ ਦੀ ਸੜਕ ਬਣ ਰਹੀ ਹੈ, ਟੋਭਾ ਵੀ ਤੁਹਾਡੇ ਪਿੰਡ ਦਾ ਸਾਫ਼ ਹੋਏਗਾ, ਸਕੂਲ ਦੇ ਵਿੱਚ ਵੀ ਆਂਗਣਵਾੜੀ ਵਰਕਰ ਜਿਹੜਾ ਜੋ ਵੀ ਉਹਨਾਂ ਨੂੰ ਸਹੂਲਤਾਂ ਚਾਹੀਦੀਆਂ, ਹਰ ਸੰਭਵ ਤੁਹਾਨੂੰ ਸਹੂਲਤ ਦੇਵਾਂਗੇ। ਤੁਹਾਡੇ ਜਿਹੜਾ ਪਹਿਲਾਂ ਜਦੋਂ ਪਾਣੀ ਆਇਆ 93 ਵਾਲੇ ਹੜ੍ਹਾਂ ਦੇ ਵਿੱਚ ਵੀ, ਆ 23 ਵਾਲਿਆਂ ਦੇ ਵਿੱਚ ਵੀ, ਮੈਂ 93 'ਚ ਵੀ ਤੁਹਾਡੇ ਪਿੰਡ 'ਚ ਮੈਂ ਲਚਕਾਣੀ ਲੱਗਿਆ ਹੋਇਆ ਸੀ ਇੱਥੇ 93 ਵਾਲਿਆਂ 'ਚ। ਮੈਂ ਸਕੂਟਰ ਦੇ ਉੱਤੇ ਦਵਾਈਆਂ ਦੇਣ ਆਉਂਦਾ ਹੁੰਦਾ ਸੀ, ਐਸੇ ਗੁਰਦੁਆਰੇ 'ਚ ਬੈਠ ਕੇ ਦਿੰਦਾ ਹੁੰਦਾ ਸੀ। ਕਿੰਨਾ ਪੁਰਾਣਾ ਰਿਸ਼ਤਾ ਆਪਣਾ। ਦੇਸਰਾਜ ਤੁਹਾਡੇ ਪਿੰਡ ਦਾ ਮੇਰੇ ਕੋਲੇ ਕੰਮ ਕਰਦਾ ਹੁੰਦਾ ਸੀ, ਦੇਸਰਾਜ ਮੁੰਡਾ। ਤੇ ਇਹ ਜਿਹੜਾ ਹੈਗਾ, ਸੋ ਅਸੀਂ ਇਹ ਜਿਹੜਾ ਸਾਰਾ ਕੰਮ ਹੈ ਇਹਨੂੰ ਨੇਪਰੇ ਚਾੜਨਾ। ਤੇ ਤੁਸੀਂ ਅੱਜ ਖੜੇ ਹੋ ਕੇ ਮੇਰੇ ਨਾਲ ਸਹੁੰ ਕਰ ਖਾਣੀ ਹੈ ਕਿ ਤੁਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਵੜਨ ਨਹੀਂ ਦਿਓਗੇ। ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਸਾਡੇ ਕੋਲ ਲਿਆਓਗੇ, ਰਜਿੰਦਰਾ ਹਸਪਤਾਲ 'ਚ ਦਾਖਲ ਕਰਕੇ, ਇਲਾਜ ਕਰਕੇ, ਉਹਨਾਂ ਨੂੰ ਤੰਦਰੁਸਤ ਕਰਕੇ, ਤੁਹਾਨੂੰ ਕੰਮ ਸਿਖਾ ਕੇ, ਕੰਮ ਤੇ ਲਾ ਕੇ ਤੁਹਾਡੇ ਪਿੰਡ ਮੈਂ ਆਪ ਆ ਕੇ ਸੌਂਪ ਕੇ ਜਾਊਂਗਾ ਜੀ ਵੀ ਆਹ ਤੁਹਾਡੇ ਬੱਚੇ ਚੱਕੋ, ਤੰਦਰੁਸਤ ਬੱਚੇ ਚੱਕੋ। ਇਹ ਕੰਮ ਕਰਾਂਗੇ। ਤੇ ਤੁਸੀਂ ਜਿਹੜੇ ਸਾਡਾ ਇਸ ਤਰ੍ਹਾਂ ਹੀ ਸਾਥ ਦੇਈ ਜਾਣਾ। ਸਾਰਿਆਂ ਨੇ ਖੜੇ ਹੋ ਕੇ ਇੱਕ ਸਹੁੰ ਚੁੱਕਣੀ ਆ ਮੇਰੇ ਨਾਲ, ਤੇ ਮੈਂ ਜਿੱਦਾਂ ਜਿੱਦਾਂ ਬੋਲੂੰਗਾ ਮੇਰੇ ਪਿੱਛੇ ਪਿੱਛੇ ਬੋਲਣਾ। ਖੜੇ ਹੋ ਜਾਓ, ਸੱਜਾ ਹੱਥ ਏਦਾਂ ਕਰ ਲਓ ਅੱਗੇ, ਸੱਜਾ ਹੱਥ ਗਾਂਹ ਨੂੰ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਜੱਸੋਵਾਲ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ, ਹੱਥ ਸਜਾ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਸ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ, ਹੋਰਾਂ ਨੂੰ ਵੀ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।